ਸਤਿ ਸ਼੍ਰੀ ਅਕਾਲ ਜੀ। ਮੈਂ ਨਿਰੰਜਣ ਸਿੰਘ ਲਹਿਲ ਤੇ ਤੁਸੀਂ ਵੇਖ ਰਹੇ ਹੋ Sidhi Gal। ਅੱਜ ਗੱਲ ਕਰਾਂਗੇ USA ਦੀ। ਤੇ ਗੱਲ ਕਰਨ ਤੋਂ ਪਹਿਲਾਂ ਜਿਨ੍ਹਾਂ ਨੇ ਇਸ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹਨਾਂ ਨੂੰ ਬੇਨਤੀ ਹੈ ਕਿ ਚੈਨਲ ਸਬਸਕ੍ਰਾਈਬ ਜ਼ਰੂਰ ਕਰਨ, ਚੰਗਾ ਲੱਗੇ ਪ੍ਰੋਗਰਾਮ ਤਾਂ ਉਹਨੂੰ ਸ਼ੇਅਰ ਵੀ ਕਰਨ। ਸੋ ਗੱਲ ਕਰਦੇ ਹਾਂ USA ਦੇ। ਰਾਸ਼ਟਰਪਤੀ ਡੋਨਲਡ ਟਰੰਪ ਨੇ ਇੱਕ ਹੁਕਮ ਪਾਸ ਕੀਤਾ ਤੇ ਉਸ ਹੁਕਮ ਦੇ ਮੁਤਾਬਕ ਜਿੰਨੇ ਵੀ US ਸਟੇਟਾਂ ਦੇ ਅੰਦਰ ਹਾਈਵੇ ਦੇ ਉੱਤੇ ਡਰਾਈਵਰ ਜਿਹੜੇ ਨੇ ਉਹ ਟਰੱਕ ਚਲਾਉਂਦੇ ਨੇ ਨਾ, ਉਹਨਾਂ ਵਾਸਤੇ ਅੰਗਰੇਜ਼ੀ ਜਿਹੜੀ ਹੈ ਉਹ ਲਾਜ਼ਮੀ ਕਰਾਰ ਦੇ ਦਿੱਤੀ ਗਈ ਹੈ। ਹਰ ਉਸ ਡਰਾਈਵਰ ਨੂੰ ਜਿਹਨੂੰ ਲਾਇਸੈਂਸ ਦਿੱਤਾ ਗਿਆ ਤੇ ਉਹਨੂੰ ਹੁਣ ਕਹਿ ਦਿੱਤਾ ਗਿਆ ਕਿ ਜੇ ਤੁਹਾਡੀ ਅੰਗਰੇਜ਼ੀ ਕਮਜ਼ੋਰ ਹੈ ਜਾਂ ਤੁਹਾਨੂੰ ਅੰਗਰੇਜ਼ੀ ਨਹੀਂ ਆਉਂਦੀ ਤੇ ਤੁਸੀਂ ਟਰੱਕ ਨਹੀਂ ਚਲਾ ਸਕਦੇ। ਪਿਛਲੇ ਦਿਨੀਂ ਇਹ 26 ਜੂਨ ਨੂੰ 2025 ਨੂੰ ਇਹ ਹੁਕਮ ਜਿਹੜਾ ਉਹ ਲਾਗੂ ਕਰ ਦਿੱਤਾ ਗਿਆ ਤੇ ਲਾਗੂ ਕਰਨ ਤੋਂ ਬਾਅਦ 40 ਟਰੱਕ ਡਰਾਈਵਰਾਂ ਦੇ ਲਾਇਸੈਂਸ ਜਿਹੜੇ ਨੇ ਉਹ ਵਾਪਸ ਲੈ ਲਏ ਗਏ ਨੇ। ਜਦੋਂ ਉਹ ਆਪਣੇ ਟਰੱਕ ਲੈ ਕੇ US ਦੀਆਂ ਸੜਕਾਂ ਤੇ ਨਿਕਲੇ ਤਾਂ ਅੱਗੇ ਉਹਨਾਂ ਦੀ ਜਿਹੜੀ ਚੈਕਿੰਗ ਹੈ ਲਾਅ ਆਰਡਰ ਅਫਸਰਾਂ ਵੱਲੋਂ ਕੀਤੀ ਜਾਂਦੀ ਹੈ, ਤਾਂ ਉਹਦੇ ਦੌਰਾਨ ਜਦੋਂ ਨਾ ਤਾਂ ਉਹ ਅੰਗਰੇਜ਼ੀ ਸਮਝਦੇ ਨੇ ਤੇ ਨਾ ਹੀ ਉਹਨਾਂ ਨੂੰ ਸੜਕ ਦੇ ਉੱਤੇ ਸਾਈਨ ਜਿਹੜੇ ਟ੍ਰੈਫਿਕ ਬੋਰਡ ਲੱਗੇ ਨੇ ਉਹ ਪੜ੍ਹਨੇ ਆਉਂਦੇ ਨੇ, ਜਿਹੜੇ ਸਾਈਨ ਲੱਗੇ ਹੁੰਦੇ ਨੇ ਟ੍ਰੈਫਿਕ ਦੇ। ਤਾਂ ਉਹਨਾਂ ਦੇ 40 ਮੈਕਸੀਕਨਾਂ ਦੇ ਜਿਹੜੇ ਲਾਇਸੈਂਸ ਹੈ ਉਹ ਰੱਦ ਕਰ ਦਿੱਤੇ ਜਾਂਦੇ ਨੇ, ਵਾਪਸ ਲੈ ਲਏ ਜਾਂਦੇ ਨੇ। ਤੇ ਉਹਦੇ ਤੋਂ ਬਾਅਦ ਟਰੰਪ ਵੱਲੋਂ ਇਹ ਕਿਹਾ ਗਿਆ ਹੈ ਕਿ ਜਿਹੜੇ ਵੀ ਟਰੱਕ ਡਰਾਈਵਰ ਅੰਗਰੇਜ਼ੀ ਨਹੀਂ ਜਾਣਦੇ, ਉਹਨਾਂ ਦੇ ਇਸੇ ਤਰ੍ਹਾਂ ਲਾਇਸੈਂਸ ਜਿਹੜੇ ਹੈ ਉਹ ਵਾਪਸ ਲਏ ਜਾਣਗੇ, ਜਿਹੜੇ ਲਾਅ ਐਂਡ ਆਰਡਰ ਅਫਸਰਾਂ ਦੀ ਤਸੱਲੀ ਨਹੀਂ ਕਰਵਾ ਸਕਦੇ। ਸੋ ਜੇ ਗੱਲ ਕਰਦੇ ਹਾਂ Vice President of North West Chapter of Chamber of Free Transportation ਦੇ ਦਿਲੋਰਗਾਡੋ ਵੈਲੋ ਜਿਹੜੇ ਨੇ, ਉਹਨਾਂ ਨੇ ਇਹ ਜਾਣਕਾਰੀ ਦਿੱਤੀ ਹੈ ਕਿ ਉਹਨਾਂ ਡਰਾਈਵਰਾਂ ਦੇ, ਜਿਨ੍ਹਾਂ ਡਰਾਈਵਰਾਂ ਨੂੰ ਸੜਕ ਦੇ ਉੱਤੇ, ਜਿਹੜੀਆਂ USA ਦੀਆਂ ਸੜਕਾਂ ਨੇ, ਉਹਦੇ ਉੱਤੇ ਜੇ ਕਿਸੇ ਵੀ ਡਰਾਈਵਰ ਦੀ, ਜਿਹਦੀ ਅੰਗਰੇਜ਼ੀ ਜਿਹਨੂੰ ਨਹੀਂ ਆਉਂਦੀ, ਉਹਦੇ ਲਾਇਸੈਂਸ ਜਿਹੜੇ ਨੇ ਉਹ ਰੱਦ ਕਰ ਦਿੱਤੇ ਜਾਣਗੇ। ਤੇ ਜਿਨ੍ਹਾਂ ਦੇ ਰੱਦ ਕੀਤੇ ਜਾਂਦੇ ਨੇ, ਸੜਕ ਦੇ ਉੱਤੇ ਜਦੋਂ ਚੈਕਿੰਗ ਹੁੰਦੀ ਹੈ ਤੇ ਉਹਨਾਂ ਨੂੰ ਟਰੱਕ ਉੱਥੇ ਹੀ ਛੱਡਣਾ ਪੈਂਦਾ। ਇਹ ਨਹੀਂ ਕਿ ਤੁਸੀਂ ਟਰੱਕ ਲੈ ਕੇ ਆਪਣੇ ਘਰ ਨੂੰ ਚਲੇ ਜਾਓ ਤੇ ਫਿਰ ਲਾਇਸੈਂਸ ਦੀ ਕੋਈ ਪ੍ਰੋਬਲਮ ਨਹੀਂ। ਨਹੀਂ, ਉਹਨਾਂ ਡਰਾਈਵਰਾਂ ਦੇ ਲਾਇਸੈਂਸ ਰੱਦ ਕਰ ਦਿੱਤੇ ਜਾਂਦੇ ਨੇ ਤੇ ਉਹਨਾਂ ਨੂੰ ਕਹਿ ਦਿੱਤਾ ਜਾਂਦਾ ਕਿ ਤੁਸੀਂ ਕਿਸੇ ਹੋਰ ਸਾਧਨ ਦੇ ਰਾਹੀਂ ਆਪਣੇ ਘਰ ਵਾਪਸ ਜਾ ਸਕਦੇ ਹੋ, ਟਰੱਕ ਨਹੀਂ ਉਹ ਲਿਜਾ ਸਕਦੇ, ਟਰੱਕ ਉੱਥੇ ਹੀ ਖੜ੍ਹਨੇ ਪੈਣਗੇ। ਸੋ ਇਹ ਤਿੰਨ ਜਿਹੜੇ ਸਟੇਟ ਨੇ US ਦੇ, ਜਿੱਥੇ ਟੈਕਸਾਸ ਹੈ, ਮਿਸੀਸਿਪੀ ਹੈ ਔਰ ਇੱਕ ਸਟੇਟ ਹੋਰ ਹੈ, ਜਿਨ੍ਹਾਂ ਤਿੰਨਾਂ ਸਟੇਟਾਂ ਦੇ ਵਿੱਚ ਜਿਹੜੀ ਇਹ ਕਾਰਵਾਈ ਜਿਹੜੀ ਹੈ ਉਹ ਵੱਡੇ ਪੱਧਰ ਦੇ ਉੱਤੇ ਉਹ ਜਾਰੀ ਕੀਤੀ ਗਈ ਹੈ। ਦੱਸਦੇ ਨੇ ਕਿ ਡੇਲੀ ਜਿਹੜੀ ਬੇਸਿਸ ਦੇ ਉੱਤੇ 80,000 ਦੇ ਕਰੀਬ ਜਿਹੜੇ ਮੈਕਸੀਕਨ ਡਰਾਈਵਰ ਨੇ, ਉਹ ਰੋਜ਼ US border ਦੇ ਉੱਤੇ ਵਪਾਰਕ ਟਰੱਕ ਲੈ ਕੇ ਆਉਂਦੇ ਨੇ, ਕਿਉਂਕਿ USA ਤੇ ਮੈਕਸੀਕੋ ਬਿਲਕੁਲ ਇਹ ਬਾਰਡਰ ਤੇ ਨੇ, ਦੋਨਾਂ ਦਾ ਵਪਾਰ ਜਿਹੜਾ ਹੈ ਉਹ ਇਹ ਚੱਲਦਾ, ਕਿਉਂਕਿ ਕੈਨੇਡਾ ਤੋਂ ਵੀ ਇਹ ਵਪਾਰ ਟਰੱਕਾਂ ਰਾਹੀਂ ਹੁੰਦਾ। ਸੋ ਹੁਣ ਇਹ ਸਮੱਸਿਆ ਜਿਹੜੀ ਹੈ ਵੱਡੇ ਪੱਧਰ ਤੇ ਡਰਾਈਵਰਾਂ ਲਈ ਆਈ ਹੈ, ਜਿਨ੍ਹਾਂ ਡਰਾਈਵਰਾਂ ਦੀ ਅੰਗਰੇਜ਼ੀ ਦੀ ਮੁਹਾਰਤ ਨਹੀਂ ਹੈ। ਔਰ ਇਹ ਮੈਂ ਦੱਸ ਦਿਆਂ ਕਿ ਮੈਕਸੀਕਨ ਬਹੁਤ ਵੱਡੇ ਪੱਧਰ ਦੇ ਉੱਤੇ ਅੰਗਰੇਜ਼ੀ ਨਹੀਂ ਜਾਣਦੇ। 80,000 ਦੇ ਕਰੀਬ ਜਿਹੜੇ ਡਰਾਈਵਰ ਹੈ, ਡੇਲੀ ਬੇਸਿਸ ਦੇ ਉੱਤੇ ਇਹ ਬਾਰਡਰ ਤੇ ਆਉਂਦੇ ਨੇ ਤੇ ਬਾਰਡਰ ਤੋਂ ਜਿਹੜੇ ਨੇ ਉਹ ਅਮਰੀਕਾ ਕੇ ਦਾਖਲ ਹੁੰਦੇ ਨੇ ਔਰ ਅਮਰੀਕਾ ਤੋਂ ਬਾਅਦ USA ਕੇ ਜਿਹੜੇ ਮੈਕਸੀਕੋ 'ਚ ਵਾਪਸ ਉਹ ਆਉਂਦੇ ਜਾਂਦੇ ਨੇ। ਹੁਣ ਇਸੇ ਤਰ੍ਹਾਂ ਕੈਨੇਡਾ 'ਚ ਵੀ ਆਉਣ ਜਾਣ ਹੈ। ਸੋ ਕਹਿਣ ਦੇ ਭਾਵ ਕਹਿੰਦੇ ਨੇ ਵੀ 70% ਇਹਨਾਂ ਜਿਹੜੇ 80,000 ਟਰੱਕ ਡਰਾਈਵਰ ਮੈਕਸੀਕੋ ਦੇ ਨੇ, ਉਹਨਾਂ ਚੋਂ 70% ਉਹ ਨੇ ਜਿਨ੍ਹਾਂ ਨੂੰ ਅੰਗਰੇਜ਼ੀ ਨਹੀਂ ਆਉਂਦੀ ਤੇ 30% ਲੋਕ ਉਹ ਨੇ ਜਿਹੜੇ ਸਿਰਫ, ਜਿਹੜੀ ਕਹਿ ਦਈਏ ਵੀ ਲੋੜ ਅਨੁਸਾਰ ਉਹ ਅੰਗਰੇਜ਼ੀ ਬੋਲ ਸਕਦੇ ਨੇ, ਸਮਝ ਸਕਦੇ ਨੇ ਤੇ ਸਾਈਨ ਬੋਰਡ ਜਿਹੜੇ ਪੜ੍ਹ ਸਕਦੇ ਨੇ, ਇਹ ਤੋਂ ਵੱਧ ਕੁਝ ਨਹੀਂ। ਤੇ ਉਹ ਉਹਨਾਂ ਲਾ ਆਰਡਰ ਅਫਸਰ ਜਿਹੜੇ ਟ੍ਰੈਫਿਕ ਰੂਲ ਨੂੰ ਲਾਗੂ ਕਰਦੇ ਨੇ, ਉਹਨਾਂ ਦੀ ਤਸੱਲੀ ਕਰਾ ਸਕਦੇ ਨੇ, ਪਰ 70% ਨਹੀਂ। ਜੇ 70% ਦੀ ਗੱਲ ਕਰੀਏ, 80% ਦੀ, ਤੇ ਘੱਟੋ ਘੱਟ 55,000 ਤੋਂ ਲੈ ਕੇ 60,000 ਜਿਹੜੇ ਡਰਾਈਵਰ ਨੇ, ਉਹ ਅੰਗਰੇਜ਼ੀ ਨਾ ਜਾਣਦੇ ਕਰਕੇ ਉਹਨਾਂ ਦੇ ਲਾਇਸੈਂਸ ਜਿਹੜੇ ਨੇ, ਉਹ ਜਿਹੜੇ ਵਾਪਸ ਲੈ ਲਏ ਜਾਣਗੇ।
ਹੁਣ ਸਵਾਲ ਇੱਥੇ ਹੈ ਕਿ ਕੈਲੀਫੋਰਨੀਆ ਇੱਕ ਅਜਿਹਾ ਸਟੇਟ ਹੈ, ਕੈਲੀਫੋਰਨੀਆ ਦੇ ਵਿੱਚ ਇਹੋ ਜਿਹੀ ਕੋਈ ਵੀ ਖਬਰ ਜਿਹੜੀ ਆ ਉਹ ਨਹੀਂ ਆਈ ਜਿਹਦੇ ਟਰੱਕ ਡਰਾਈਵਰਾਂ ਦੀ ਜਿਹੜੀ ਹੈ ਉਹ ਲਾਇਸੈਂਸ ਜਿਹੜੇ ਰੱਦ ਹੋਏ ਹੋਣ, ਕਿਉਂਕਿ ਤੁਹਾਨੂੰ ਪਤਾ ਵੀ ਪੰਜਾਬੀ ਜਿਹੜਾ ਸਾਡਾ ਭਾਈਚਾਰਾ ਉਹ ਕੈਲੀਫੋਰਨੀਆ 'ਚ ਵੀ ਬਹੁਤ ਨੇ ਤੇ ਪੰਜਾਬੀ ਭਾਈਚਾਰੇ ਦੀ ਜਿਹੜੀ ਟਰੱਕਿੰਗ ਦੇ ਲਾਈਨ 'ਚ ਬਹੁਤ ਵੱਡੇ ਟਰਾਂਸਪੋਰਟਰ ਨੇ, ਜਿਨ੍ਹਾਂ ਦੇ ਟਰੱਕ ਨੇ, ਟਰੱਕਿੰਗ ਦਾ ਕੰਮ ਕਰਦੇ ਨੇ। ਪਹਿਲਾਂ ਹੀ ਟਰੱਕਿੰਗ ਦਾ ਕਾਰੋਬਾਰ ਜਿਹੜਾ ਹੈ, ਉਹ ਬਹੁਤ ਵੱਡਾ ਪ੍ਰਭਾਵਿਤ ਹੋਇਆ ਜਦੋਂ ਦੇ ਟਰੰਪ ਸਾਹਿਬ ਆਏ ਨੇ। ਭਾਰ ਮਿਲ ਨਹੀਂ ਰਿਹਾ, ਲੋਡ ਮਿਲ ਨਹੀਂ ਰਿਹਾ, ਪਰ ਡਰਾਈਵਰ ਜਿਹੜੇ ਨੇ ਉਹ ਵੱਧ ਨੇ, ਸਪਲਾਈ ਘੱਟ ਹੈ, ਡਿਮਾਂਡ ਜ਼ਿਆਦਾ ਹੈ। ਸੋ ਪਹਿਲਾਂ ਹੀ ਟਰੱਕਿੰਗ ਦਾ ਕਾਰੋਬਾਰ ਜਿਹੜਾ ਉਹ ਘਾਟੇ 'ਚ ਜਾ ਰਿਹਾ ਤੇ ਜੇ ਇਹ 60,000 ਦੇ ਕਰੀਬ ਡਰਾਈਵਰ ਜਿਹੜੇ ਮੈਕਸੀਕੋ ਦੇ ਡਰਾਈਵਰ ਜਿਹੜੇ ਆ, ਅਗਰ ਇਹਨਾਂ ਨੂੰ ਪਾਬੰਦੀ ਲਾ ਦਿੱਤੀ ਜਾਂਦੀ, ਇਹਨਾਂ ਦੇ ਲਾਇਸੈਂਸ ਰੱਦ ਕਰ ਦਿੱਤੇ ਜਾਂਦੇ ਨੇ, ਜਿਵੇਂ ਹੁਕਮ ਹੋਇਆ 26 ਜੂਨ 2025 ਨੂੰ ਜਿਹੜਾ ਇਹ ਲਾਗੂ ਕੀਤਾ ਗਿਆ, ਉਹਦੇ ਤੋਂ ਬਾਅਦ 40 ਜਿਹੜੇ ਮੈਕਸੀਕਨ ਡਰਾਈਵਰਾਂ ਦੇ ਜਿਹੜੇ ਲਾਇਸੈਂਸ ਹੈ, ਟਰੱਕ ਡਰਾਈਵਰਾਂ ਦੇ ਜਿਹੜੇ ਲਾਇਸੈਂਸ ਹੈ, ਉਹ ਰੱਦ ਕਰ ਦਿੱਤੇ ਗਏ, ਵਾਪਸ ਲੈ ਲਏ ਗਏ ਆ ਸਰਕਾਰ ਵੱਲੋਂ। ਤੇ ਜੇ ਇਹਨਾਂ ਦੇ ਵੀ ਵਾਪਸ ਲੈ ਲਏ ਜਾਂਦੇ ਨੇ ਤੇ ਬਹੁਤ ਵੱਡਾ ਜਿਹੜਾ ਇਕੋਨਮੀ ਦੋਨਾਂ ਦੇਸ਼ਾਂ ਦੀ ਜਿਹੜੀ ਪ੍ਰਭਾਵਿਤ ਹੋਏਗੀ, ਮੈਕਸੀਕੋ ਦੀ ਵੀ ਹੋਏਗੀ ਤੇ ਅਮਰੀਕਾ ਦੀ ਵੀ ਹੋਏਗੀ। ਸੋ ਇਹਦੇ ਨਾਲ ਬਹੁਤ ਵੱਡਾ ਜਿਹੜਾ ਕ੍ਰਾਈਸਿਸ ਜਿਹੜਾ ਪੈਦਾ ਹੋ ਸਕਦਾ। ਹੁਣ ਸਵਾਲ ਤੇ ਇਹ ਵੀ ਜਦੋਂ ਪਹਿਲਾਂ ਹੀ ਲੋਡ ਘੱਟ ਮਿਲਦਾ ਸੀ ਤੇ ਡਰਾਈਵਰ ਬਹੁਤ ਜ਼ਿਆਦਾ ਸੀ, ਕੰਮ ਤੇ ਪਹਿਲਾਂ ਹੀ ਨਹੀਂ ਸੀ, ਪਰ ਇਹਦੇ ਨਾਲ ਹੋਰ ਫਰਕ ਪਏਗਾ। ਇੱਕ ਗੱਲ ਜ਼ਰੂਰ ਹੈ ਕਿ ਹੁਣ ਜਿਹੜੇ ਡਰਾਈਵਰ ਗੱਡੀਆਂ ਲੈ ਕੇ, ਟਰੱਕ ਲੈ ਕੇ ਇਸ ਕਾਰੋਬਾਰ 'ਚ ਆਉਣਗੇ ਤੇ ਇਹਨਾਂ ਦੇ ਜਾਣ ਤੋਂ ਬਾਅਦ ਜਿਹੜੇ ਪੜ੍ਹੇ ਲਿਖੇ ਟਰੱਕ ਡਰਾਈਵਰ ਹੋਣਗੇ, ਜਿਨ੍ਹਾਂ ਦੀ ਅੰਗਰੇਜ਼ੀ 'ਚ ਜਿਹੜੀ ਹੈ ਉਹ ਮੁਹਾਰਤ ਹੋਣਗੇ, ਵੈਲ ਐਜੂਕੇਟਡ ਪੜ੍ਹੇ ਲਿਖੇ ਹੋਣਗੇ, ਜਿਹੜੇ ਅੰਗਰੇਜ਼ੀ ਬੋਲ ਸਕਦੇ ਹੋਣ ਤੇ ਅੰਗਰੇਜ਼ੀ ਦੇ ਬੋਰਡ ਜਿਹੜੇ ਸਾਈਨ ਬੋਰਡ ਟ੍ਰੈਫਿਕ ਦੇ ਰੋਡ ਦੇ ਉੱਤੇ ਲੱਗੇ ਨੇ, ਉਹ ਸਾਈਨ ਪੜ੍ਹ ਸਕਦੇ ਹੋਣ, ਉਹਨਾਂ ਨੂੰ ਜਿਹੜਾ ਹੈ ਇਹ ਕਾਰੋਬਾਰ 'ਚ ਇਸ ਦੇ ਦੌਰਾਨ ਉਹਨਾਂ ਨੂੰ ਜੌਬ ਜ਼ਰੂਰ ਮਿਲ ਸਕਦੀ ਆ। ਇਹ ਗੱਲ ਇੱਕ ਵਾਧਾ। ਤੇ ਕਿਉਂਕਿ ਟਰੱਕ ਡਰਾਈਵਰ ਤੇ ਜਿਹੜੀ ਟਰੱਕਿੰਗ ਸਿਸਟਮ ਹੈ, ਉਹ ਇਸ ਗੱਲ ਲਈ ਚਿੰਤਾਤੁਰ ਨੇ ਵੀ ਜੇ ਇਸੇ ਤਰ੍ਹਾਂ ਨਾਲ ਸਾਨੂੰ ਭਾਰ ਪਹਿਲਾਂ ਹੀ ਲੋਡ ਮਿਲ ਨਹੀਂ ਰਿਹਾ ਤੇ ਦੂਜੇ ਪਾਸੇ ਸਾਡੇ ਕੋਲ ਜਿਹੜੀ ਡਰਾਈਵਰਾਂ ਦੀ ਬਹੁਤ ਵੱਡੀ ਘਾਟ ਆ ਜਾਏਗੀ। ਤੇ ਇਸ ਘਾਟ ਦੇ ਨਾਲ ਜਦੋਂ ਆਉਣ ਜਾਣ ਜਿਹੜਾ ਟਰੱਕਾਂ ਦਾ ਵਪਾਰ ਜਿਹੜਾ ਟਰੱਕਾਂ ਰਾਹੀਂ ਹੁੰਦਾ, ਉਹ ਪ੍ਰਭਾਵਿਤ ਹੋਏਗਾ। ਸੋ ਇਹ ਇੱਕ ਬੜੀ ਵੱਡੀ ਜਿਹੜੀ ਆ ਉਹ ਸਮੱਸਿਆ ਜਿਹੜੀ ਆ ਉਹ ਇੱਥੇ ਆਈ ਹੋਈ ਹੈ। ਸੋ ਕਹਿਣ ਦਾ ਮੇਰਾ ਭਾਵ ਵੀ ਆਉਣ ਵਾਲੇ ਦਿਨਾਂ 'ਚ ਇਸ ਫੈਸਲੇ ਦੇ ਉੱਤੇ ਬਹੁਤ ਵੱਡੇ ਜਿਹੜੇ ਮੈਕਸੀਕਨ ਨੇ ਉਹ ਪ੍ਰਭਾਵਿਤ ਹੋ ਸਕਦੇ ਨੇ। ਤੇ ਨਾਲ ਦੀ ਨਾਲ ਜੇ ਪੰਜਾਬੀ ਦੀ ਗੱਲ ਕਰਦੇ ਹਾਂ, ਪੰਜਾਬੀ ਡਰਾਈਵਰ ਵੀ ਬਹੁਤ ਜ਼ਿਆਦੇ ਨੇ।
ਪੰਜਾਬੀ ਡਰਾਈਵਰਾਂ ਤੇ ਵੀ ਗਾਜ ਗਿਰ ਸਕਦੀ ਹੈ, ਜਿਨ੍ਹਾਂ ਡਰਾਈਵਰਾਂ ਨੂੰ ਪੰਜਾਬੀ ਤੇ ਆਉਂਦੀ ਹੈ ਜਾਂ ਹੋਰ ਜਿਹੜੀ ਭਾਰਤੀ ਲੈਂਗੁਏਜ ਹਿੰਦੀ ਆ ਉਹ ਆਉਂਦੀ ਹੋਊਗੀ, ਪਰ ਅੰਗਰੇਜ਼ੀ ਨਹੀਂ ਆਉਂਦੀ ਕਈਆਂ ਨੂੰ। ਪਰ ਜਿਹੜੇ ਬੰਦੇ ਸਾਡੇ ਪੜ੍ਹੇ ਲਿਖੇ ਨੇ ਡਰਾਈਵਰ, ਜਿਹੜੇ ਪੜ੍ਹੇ ਲਿਖੇ ਇਹ ਟਰੱਕਿੰਗ ਸਾਈਡ ਦੇ ਉੱਤੇ ਆਏ, ਟਰੱਕਿੰਗ ਲਾਈਨ 'ਚ ਆ ਗਏ ਨੇ, ਉਹਨਾਂ ਨੂੰ ਇਹਦਾ ਜ਼ਰੂਰ ਫਾਇਦਾ ਹੋਏਗਾ, ਕਿਉਂਕਿ ਉਹ US ਦੀਆਂ ਹਾਈਵੇ ਦੇ ਉੱਤੇ ਉਹ ਤੇ ਆਪਣੀ ਜਿਹੜੀ ਟਰੱਕਿੰਗ ਦੇ ਜਿਹੜੀ ਡਰਾਈਵਿੰਗ ਹੈ ਉਹ ਜ਼ਰੂਰ ਕਰ ਸਕਦੇ ਨੇ। ਸੋ ਉਹਨਾਂ ਲਈ ਇਹ ਤੇ ਖਬਰ ਠੀਕ ਹੋ ਸਕਦੀ ਹੈ, ਪਰ ਦੂਜੇ ਆਮ ਲੋਕਾਂ ਲਈ ਜਿਨ੍ਹਾਂ ਨੂੰ ਪੰਜਾਬੀ ਆਉਂਦੀ ਆ ਪਰ ਅੰਗਰੇਜ਼ੀ ਨਹੀਂ ਆਉਂਦੀ, ਉਹਨਾਂ ਲਈ ਇਹ ਜਿਹੜਾ ਘਾਟੇ ਦਾ ਸੌਦਾ, ਉਹਨਾਂ ਦੇ ਲਾਇਸੈਂਸ ਜਿਹੜੇ ਨੇ ਉਹ ਰੱਦ ਕੀਤੇ ਜਾਣਗੇ। ਇਹ ਰਾਸ਼ਟਰਪਤੀ ਡੋਨਲਡ ਟਰੰਪ ਦਾ ਜਿਹੜਾ ਹੁਕਮ 26 ਜੂਨ ਤੋਂ 2025 ਤੋਂ ਲਾਗੂ ਕਰ ਦਿੱਤਾ ਗਿਆ। ਸੋ ਇਹਦੇ ਨਾਲ ਹੀ ਇਹ ਜਾਣਕਾਰੀਆਂ ਜਿਹੜੀਆਂ ਬਹੁਤ ਵੱਡੀਆਂ ਜਾਣਕਾਰੀਆਂ ਨੇ, ਜਿਹੜੀਆਂ ਸਾਨੂੰ ਲਾਜ਼ਮੀ ਗੱਲ ਆ ਵੀ ਇੱਕ ਦੂਜੇ ਨਾਲ ਸਾਂਝੀਆਂ ਕਰਨੀਆਂ ਚਾਹੀਦੀਆਂ। ਤੇ ਜਿਹੜਾ US ਦਾ ਪੰਜਾਬੀ ਰੇਡੀਓ ਹੈ, ਇਹ ਉਹਦੇ ਮਤਲਬ ਬਿਹਾਫ ਦੇ ਉੱਤੇ ਜਿਹੜੀ ਹੈ ਮੈਂ ਖਬਰ ਤੁਹਾਡੇ ਨਾਲ ਸਾਂਝੀ ਕਰ ਰਿਹਾ ਕਿ ਬਹੁਤ ਵੱਡੇ ਪੱਧਰ ਦੇ ਉੱਤੇ ਜਿਹੜਾ ਹੈ ਕੈਨੇਡਾ ਦੇ, ਆਪਣੇ ਅਮਰੀਕਾ ਦੇ ਅੰਦਰ, USA ਦੇ ਅੰਦਰ ਇਸ ਹੁਕਮ ਦੇ ਨਾਲ ਬਹੁਤ ਵੱਡੀ ਮੈਕਸੀਕਨਾਂ 'ਚ ਵੀ ਔਰ ਸਾਡੇ ਪੰਜਾਬੀ ਭਾਈਚਾਰੇ 'ਚ ਵੀ, ਕਿਉਂਕਿ ਟਰੱਕਿੰਗ ਦਾ ਜ਼ਿਆਦਾ ਕੰਮ ਕਰਦੇ ਨੇ। ਟਰੱਕ ਬਹੁਤ ਪਹਿਲਾਂ ਹੀ ਆਲਰੇਡੀ ਇਹ ਜਿਹੜਾ ਉਹ ਬਿਜ਼ਨਸ ਆ ਘਾਟੇ 'ਚ ਜਾ ਰਿਹਾ, ਬਹੁਤ ਮੁਸ਼ਕਲ 'ਚ ਜਾ ਰਿਹਾ। ਤੇ ਇਹਦੇ ਨਾਲ ਜਦੋਂ ਡਰਾਈਵਰ ਨਹੀਂ ਮਿਲਣਗੇ ਤਾਂ ਕੰਪਨੀਆਂ ਕੀ ਕਰਨਗੀਆਂ? ਹਾਂ, ਇੱਕ ਗੱਲ ਜ਼ਰੂਰ ਕਹੀ ਜਾ ਸਕਦੀ ਹੈ ਕਿ ਜਿਵੇਂ ਟੈਕਸਾਸ ਜਾਂ ਹੋਰ ਥਾਵਾਂ ਤੇ ਜਿਹੜੀ ਟਰੱਕਿੰਗ ਦੀਆਂ ਕੰਪਨੀਆਂ ਨੇ, ਉਹ ਆਪਣੇ ਡਰਾਈਵਰਾਂ ਨੂੰ ਹੁਣ ਅੰਗਰੇਜ਼ੀ ਦੀਆਂ ਕਲਾਸਾਂ ਜ਼ਰੂਰ ਲਾਉਣਗੇ, ਕਿਉਂਕਿ ਅੰਗਰੇਜ਼ੀ ਸਿੱਖਣੀ ਕੋਈ ਔਖੀ ਤਾਂ ਹੈ ਨਹੀਂ, ਹੈ ਤੇ ਮਾਮੂਲੀ ਜਿਹੀ ਗੱਲ ਹੈ। ਤੇ ਉਹ ਹੁਣ ਟਰੱਕਿੰਗ ਕੰਪਨੀਆਂ ਆਪਣੇ ਕਾਰੋਬਾਰ ਚਲਾਉਣ ਨੂੰ ਆਪਣੇ ਡਰਾਈਵਰਾਂ ਨੂੰ ਲਾਜ਼ਮੀ ਗੱਲ ਹੈ ਕਿ ਉਹਨਾਂ ਨੂੰ ਅੰਗਰੇਜ਼ੀ ਸਿਖਾਉਣ ਦਾ ਜਿਹੜੀ ਆ ਉਹ ਉਪਰਾਲਾ ਜ਼ਰੂਰ ਕਰਨਗੀਆਂ। ਔਰ ਨਾਲ ਦੀ ਨਾਲ ਗੱਲ ਇੱਕ ਹੋਰ ਜਿਹੜੀ ਹੈ, ਉਹ ਲਾ ਜਿਹੜੇ ਮਤਲਬ ਆਰਡਰ ਦੇ ਅਫੀਸਰ, ਉਹਨਾਂ ਨੇ ਇਹ ਗੱਲ ਕਹੀ ਹੈ ਕਿ ਜਿਨ੍ਹਾਂ ਡਰਾਈਵਰਾਂ ਦੇ ਲਾਇਸੈਂਸ ਜਿਹੜੇ ਨੇ, ਜੋ ਇੱਕ ਵਾਰ ਉਹ ਰੱਦ ਕੀਤੇ ਜਾਂਦੇ ਨੇ ਜਾਂ ਵਾਪਸ ਲੈ ਲਏ ਜਾਂਦੇ ਨੇ ਚੈਕਿੰਗ ਦੇ ਦੌਰਾਨ, ਜਦੋਂ ਉਹਨਾਂ ਨੂੰ ਅੰਗਰੇਜ਼ੀ ਦੇ ਸ਼ਬਦ ਬੋਲਣੇ ਨਹੀਂ ਆਉਂਦੇ, ਅੰਗਰੇਜ਼ੀ ਦੀ ਤਸੱਲੀ ਨਹੀਂ ਕਰਾ ਸਕਦੇ, ਅਗਰ ਉਹ ਦੂਸਰੀ ਵਾਰ ਰੋਡ ਦੇ ਉੱਤੇ ਗੱਡੀ ਚਲਾਉਂਦੇ ਫੜੇ ਜਾਂਦੇ ਨੇ ਤਾਂ ਉਹਨਾਂ ਨੂੰ 10,000 ਤੋਂ ਲੈ ਕੇ 50,000 ਡਾਲਰ ਤੱਕ ਦਾ ਜੁਰਮਾਨਾ ਕੀਤਾ ਜਾ ਸਕਦਾ। ਸੋ ਇਸ ਕਰਕੇ ਇਹ ਵੀ ਇੱਕ ਬਹੁਤ ਵੱਡੀ ਜਿਹੜੀ ਆ ਉਹ ਖਤਰੇ ਦੀ ਘੰਟੀ ਹੈ ਕਿ ਜੇ ਕੋਈ ਡਰਾਈਵਰ ਆਮ ਤੌਰ ਤੇ ਜੇ ਕੋਈ ਇੱਦਾਂ ਦਾ ਕੰਪਨੀਆਂ ਜਿਹੜੀਆਂ ਧੱਕੇ ਨਾਲ ਉਹਨਾਂ ਨੂੰ ਕਹਿ ਦੇਣ ਵੀ ਚਲੋ ਤੁਸੀਂ ਟਰੱਕ ਲੈ ਕੇ ਚੱਲ ਜਾਓ, ਕੁਛ ਨਹੀਂ ਹੁੰਦਾ, ਇਹ ਕੁਝ ਨਹੀਂ ਹੋਣਾ। ਜਿਹੜਾ ਡਰਾਈਵਰ ਇਸ ਤਰ੍ਹਾਂ ਕੋਈ ਗੱਡੀ ਚਲਾਉਂਦਾ, ਟਰੱਕ ਚਲਾਉਂਦਾ ਅਮਰੀਕਾ ਦੀਆਂ ਜਾਂ ਮਤਲਬ ਕਹਿਣ ਦਾ ਭਾਵ USA ਸਟੇਟ ਦੀਆਂ ਹਾਈਵੇ ਦੇ ਉੱਤੇ ਫੜਿਆ ਜਾਂਦਾ ਤਾਂ ਉਹਨੂੰ 10,000 ਤੋਂ ਲੈ ਕੇ 50,000 ਤੱਕ ਡਾਲਰ ਦਾ ਜਿਹੜਾ ਉਹ ਜੁਰਮਾਨਾ, ਅਮਰੀਕਨ ਡਾਲਰ ਦਾ ਜੁਰਮਾਨਾ ਜਿਹੜਾ ਉਹ ਤਾਰਨਾ ਪਏਗਾ। ਸੋ ਨਾਲ ਹੀ ਹੁਣ ਸਵਾਲ ਇੱਥੇ ਗੱਲ ਖੜ੍ਹੀ ਹੈ ਵੀ ਕੀ ਜਿਹੜੇ ਪੰਜਾਬੀ ਸਾਡੇ ਡਰਾਈਵਰ ਨੇ ਜਾਂ ਜਿਹੜੇ ਹੋਰ ਸਾਡੀਆਂ ਕੰਪਨੀਆਂ ਨੇ, ਜਿਵੇਂ ਟਰੱਕਿੰਗ ਦੀਆਂ ਕੈਲੀਫੋਰਨੀਆ 'ਚ ਆ, ਟੈਕਸਾਸ 'ਚ ਆ, ਹੋਰ ਕਿਤੇ ਆ, ਕੀ ਇਹ ਉਹਨਾਂ ਡਰਾਈਵਰਾਂ ਦੀ ਅੰਗਰੇਜ਼ੀ ਦੀ ਮੁਹਾਰਤ ਨੂੰ ਮੁੱਲ ਜਿਹੜਾ ਕਰਦਿਆਂ ਹੋਇਆਂ ਵੀ ਉਹਨਾਂ ਨੂੰ ਕੋਈ ਇੱਦਾਂ ਦੀ ਟਿਊਸ਼ਨ ਦੇਣਗੇ, ਇੱਦਾਂ ਦੀ ਸਿਖਲਾਈ ਦੇਣਗੇ ਜਿਹਦੇ ਨਾਲ ਉਹਨਾਂ ਦਾ ਅੰਗਰੇਜ਼ੀ ਦਾ ਪੱਧਰ ਜਿਹੜਾ ਉੱਪਰ ਹੋ ਜੇ, ਤਾਂ ਕਿ ਉਹ ਆਪਣਾ ਲਾਇਸੈਂਸ ਰੀਨਿਊ ਕਰਾ ਕੇ ਦੁਬਾਰਾ ਜਿਹੜਾ ਉਹ ਟਰੱਕਿੰਗ ਦੀ ਲਾਈਨ 'ਚ ਜਿਹੜੇ ਆ ਸਕਦੇ ਹੋਣ ਤੇ ਡਰਾਈਵਰਾਂ ਦੀ ਜਿਹੜੀ ਘਾਟ ਆ ਉਹ ਪੂਰੀ ਹੋ ਸਕਦੀ ਹੋਵੇ। ਸੋ ਇਸ ਕਰਕੇ ਅੱਜ ਲੋੜ ਇਸ ਗੱਲ ਦੀ ਹੈ ਕਿ ਸਾਨੂੰ ਟਰੱਕਿੰਗ ਕੰਪਨੀ ਵਾਲਿਆਂ ਨੂੰ ਹੁਣ ਇਹ ਸੋਚਣ ਦੀ ਜ਼ਰੂਰਤ ਹੈਗੀ ਹੈ ਕਿ ਆਪਣੇ ਡਰਾਈਵਰਾਂ ਦੀ ਉਹਨਾਂ ਦੀ ਜਿਹੜੀ ਲੈਂਗੁਏਜ ਹੈ, ਇੰਗਲਿਸ਼ ਦਾ ਜਿਹੜਾ ਉਹਨਾਂ ਦਾ ਮੁਹਾਰਤ ਹੈ, ਉਹ ਜ਼ਰੂਰ ਚੈੱਕ ਕਰਨ। ਅਗਰ ਉਹਨਾਂ ਦੀ ਮੁਹਾਰਤ ਅਜੇ ਤੱਕ ਉਹਨਾਂ ਦੀ ਚੈਕਿੰਗ ਨਹੀਂ ਹੋਈ ਜਾਂ ਉਹ ਰੋਡ ਤੇ ਅਜੇ ਤੱਕ ਫੜੇ ਨਹੀਂ ਗਏ, ਤਾਂ ਉਹਨਾਂ ਨੂੰ ਇੱਕੋ ਹੀ ਹਦਾਇਤ ਹੈ ਕਿ ਉਹ ਆਪਣੀਆਂ ਕੰਪਨੀਆਂ ਦੇ ਰਾਹੀਂ ਜਾਂ ਕਿਸੇ ਹੋਰ ਤਰੀਕੇ ਦੇ ਰਾਹੀਂ ਅੰਗਰੇਜ਼ੀ ਸਿੱਖਣ ਦਾ ਜਿਹੜਾ ਉਹ ਜ਼ਰੂਰ ਉਪਰਾਲਾ ਕਰਨ, ਤਾਂ ਕਿ ਉਹ ਜਿਹੜੇ ਆ USA ਦੀਆਂ ਜਿਹੜੀਆਂ ਸਟੇਟ ਦੀਆਂ ਸੜਕਾਂ ਨੇ, ਕਿਉਂਕਿ ਇਹਦੇ 'ਚ ਤਿੰਨਾਂ ਸਟੇਟਾਂ ਨੇ ਜਿਹੜਾ ਹੈ ਉਹ ਲਾਗੂ ਕੀਤਾ ਹੈ ਹੁਕਮ, ਤੇ ਜੇ ਸਾਰੀਆਂ ਸਟੇਟਾਂ ਇਸ ਹੁਕਮ ਨੂੰ ਲਾਗੂ ਕਰ ਦਿੰਦੀਆਂ ਨੇ ਤੇ ਬਹੁਤ ਵੱਡੇ ਪੱਧਰ ਦੇ ਉੱਤੇ ਜਿਹੜੀ ਟਰੱਕਿੰਗ ਜਿਹੜੀ ਸਾਈਡ ਹੈ ਉਹ ਪ੍ਰਭਾਵਿਤ ਹੋਏਗੀ ਔਰ ਡਰਾਈਵਰਾਂ ਨੂੰ ਜਿਹੜਾ ਹੈ ਉਹ ਰੋਡ ਤੇ ਨਹੀਂ ਚੜ੍ਹਨ ਦਿੱਤਾ ਜਾਏਗਾ, ਉਹਨਾਂ ਦੇ ਲਾਇਸੈਂਸ ਰੱਦ ਕਰਤੇ ਜਾਣਗੇ। ਸੋ ਇਹ ਜਾਣਕਾਰੀਆਂ ਦਿੰਦਾ ਹੋਇਆ ਨਾਲ ਹੀ ਪੰਜਾਬੀ ਡਰਾਈਵਰਾਂ ਨੂੰ ਜ਼ਰੂਰ ਬੇਨਤੀ ਕਰਦਾ ਜਾਂ ਪੰਜਾਬੀ ਸਾਡੇ ਜਿਹੜੇ ਟਰੱਕਿੰਗ ਲਾਈਨ 'ਚ ਹੈ ਕਿ ਉਹ ਆਪੋ ਆਪਣੇ ਡਰਾਈਵਰਾਂ ਨੂੰ ਜਿਹੜੀ ਹੈ ਉਹ ਅੰਗਰੇਜ਼ੀ ਦੀ ਮੁਹਾਰਤ ਹਾਸਲ ਕਰਾਉਣ ਵਾਸਤੇ ਉਹਨਾਂ ਦੀਆਂ ਕਲਾਸਾਂ ਜਿਹੜੀਆਂ ਆਪਣੇ ਉੱਥੇ ਲੈ ਕੇ ਤੇ ਉਹਨਾਂ ਨੂੰ ਅੰਗਰੇਜ਼ੀ ਸਿਖਾਉਣ ਦਾ ਜਿਹੜਾ ਉਪਰਾਲਾ ਜ਼ਰੂਰ ਕੀਤਾ ਜਾਵੇ। ਸੋ ਜੇ ਮੇਰੀ ਇਹ ਜਾਣਕਾਰੀ ਚੰਗੀ ਲੱਗੀ ਹੈ ਤੇ ਇਹਨੂੰ ਸ਼ੇਅਰ ਜ਼ਰੂਰ ਕਰਿਓ। ਸੋ ਮਿਲਦੇ ਹਾਂ ਇੱਕ ਨਵੀਂ ਹੋਰ ਚਰਚਾ ਲਈ, ਉਦੋਂ ਤੱਕ ਨਿਰੰਜਨ ਸਿੰਘ ਲਹਿਲ ਨੂੰ ਦਿਓ ਇਜਾਜ਼ਤ, ਰੱਬ ਰਾਖਾ।